Hello, Sat shree akal ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਆ। YouTube family ਦੇ ਸਾਰਿਆਂ ਨੂੰ Sat shree akal. ਤੇ ਅਸੀਂ ਅੱਜ ਆਏ ਹਾਂ ਖੂਹ ਤੇ, ਤੇ ਗੁਰਲਾਲ ਨੂੰ ਸਕੂਲ ਭੇਜਤਾ ਆ। ਤੇ 8:30 ਦਾ ਟਾਈਮ ਆ। ਪਨੀਰੀ ਬੀਜਣ ਲੱਗੇ ਆ ਤੇ ਪਨੀਰੀ ਸਾਡੀ ਹੋ ਗਈ 10 ਕੁ ਦਿਨ ਲੇਟ, ਜੋ ਕਿ ਤੁਹਾਨੂੰ ਪਤਾ ਹੀ ਆ। ਬਸ ਇੱਦਾਂ ਹੀ ਭੱਜ ਦੌੜ ਵਿੱਚ ਹੈ ਨਾ, ਤੇ ਲੇਟ ਹੋ ਗਈ ਆ। ਤੇ ਡੈਡੀ ਜੀ ਪਹਿਲਾਂ ਬਿਮਾਰ ਹੋਏ ਸੀਗੇ, ਬਿਮਾਰ ਹੋਏ ਤੇ ਇੰਨਾ ਬਿਮਾਰ ਵੀ ਨਹੀਂ ਹੋਏ ਤੇ ਥੋੜ੍ਹਾ ਬਹੁਤਾ ਹੀ ਸੀਗੇ, ਹੋਸਪਿਟਲ ਲੈ ਗਏ ਤੇ ਉੱਥੋਂ ਬਸ ਫਿਰ ਜਲੰਧਰ ਲੈ ਗਏ। ਫਿਰ ਉਹਨਾਂ ਟੈਸਟ ਟੁਸਟ ਕੀਤੇ ਤੇ ਟੈਸਟ ਕੀਤੇ ਤੇ ਫਿਰ ਟੈਸਟ ਵਿੱਚ ਜਿਹੜੀ ਬਿਮਾਰੀ ਵੀ ਨਹੀਂ ਆਉਣੀ, ਸਾਰੀਆਂ ਬਿਮਾਰੀਆਂ ਵਿੱਚ ਆਈਆਂ ਉਹਦੇ। ਤੇ ਮਤਲਬ ਇੰਨਾ ਤੇ ਸਾਰੇ ਬਿਮਾਰੀਆਂ ਫਿਰ ਉਹਨਾਂ ਨੇ ਮਤਲਬ ਕੰਟਰੋਲ ਤੋਂ ਬਾਹਰ ਹੋ ਗਿਆ ਇਲਾਜ, ਉਹਨਾਂ ਨੇ ਫਿਰ ਦੇ ਦਿੱਤਾ ਜਵਾਬ। ਤੇ ਫਿਰ ਜਲੰਧਰੋਂ ਫਿਰ ਅਸੀਂ ਲੈ ਆਏ ਘਰ। ਤੇ ਫਿਰ ਆਉਂਦਿਆਂ ਨੂੰ ਮਤਲਬ ਘਰ ਆਉਂਦੇ ਮਤਲਬ ਡੈਡ ਖਤਮ ਹੋ ਗਏ ਫਿਰ। ਤੇ ਦੇਖੋ ਜੀ, ਭੋਗ ਵੀ ਪੈ ਗਿਆ, ਸ਼ਨੀਵਾਰ ਭੋਗ ਸੀਗਾ। ਸਾਰੇ ਕੰਮ ਹੋ ਗਏ ਆ ਤੇ ਕੋਈ ਕੰਮ ਨਹੀਂ ਰਹਿੰਦਾ। ਜਿਹੜਾ ਗਿਆ ਆ ਤੇ ਉਹੀ ਬਸ ਉਹਦਾ ਹੀ ਖਾਣਾ ਪੀਣਾ ਛੁੱਟ ਜਾਂਦਾ ਆ, ਤੇ ਜਿਹੜੇ ਮਗਰਲੇ ਹੁੰਦੇ ਆ ਉਹਨਾਂ ਨੂੰ ਸਾਰੇ ਕੰਮ ਕਰਨੇ ਪੈਂਦੇ ਆ। ਤੇ ਗਏ ਬੰਦੇ ਦਾ ਘਾਟਾ ਤਾਂ ਨਹੀਂ ਪੂਰਾ ਹੁੰਦਾ। ਚਲੋ ਖੈਰ, ਕੀ ਕਰ ਸਕਦੇ ਆ, ਜੋ ਸਾਡੇ ਹੱਥ ਵੱਸ ਸੀ, ਅਸੀਂ ਟਰਾਈ ਕੀਤੀ ਹੈ ਨਾ, ਤੇ ਜੋ ਵਾਹਿਗੁਰੂ ਨੇ ਕਰਨਾ ਉਹੀ ਉਹੀ ਹੋਣਾ ਆ। ਤੇ ਕੱਲ੍ਹ ਤਾਰਿਆਂ ਦੇ ਆਸਤ। ਤੇ ਜੀ ਹੋਰ ਜਿੰਨੇ ਵੀ ਸਾਡੇ ਭੈਣ ਭਰਾ ਸਾਰਿਆਂ ਨੇ ਅਫਸੋਸ ਕੀਤਾ, ਫੋਨ ਕੀਤਾ ਬਾਹਰੋਂ ਹੈ ਨਾ, ਦੁੱਖ ਦਾ ਪ੍ਰਗਟਾਵਾ ਕੀਤਾ ਤੇ ਸਾਰਿਆਂ ਨੂੰ ਬਹੁਤ ਦੁੱਖ ਲੱਗਾ, ਸਾਰਿਆਂ ਨੂੰ ਹੈਰਾਨੀ ਹੋ ਗਈ। ਪਿੰਡ ਦੇ ਵੀ ਜਿੱਦਾਂ ਮਹਿਸੂਸ ਕਰਨ ਆਉਂਦੇ ਆ ਹੁਣ, ਤੇ ਉਹ ਵੀ ਹੈਰਾਨ ਹੁੰਦੇ ਆ ਵੀ ਇੱਕਦਮ ਹੋਇਆ ਕੀ, ਵੀ ਚੱਕਰ ਕੀ ਪੈ ਗਿਆ। ਸਾਨੂੰ ਵੀ ਨਹੀਂ ਸਮਝ ਆਈ ਵੀ ਕੀ ਰੱਬ ਨੇ ਕੀ ਭਾਣਾ ਇੰਨੀ ਛੇਤੀ ਵਰਤਾ ਤਾ, ਕੀ ਹੋਇਆ ਕੀ ਨਹੀਂ ਹੋਇਆ ਨਾ, ਇਹ ਤਾਂ ਉੱਪਰ ਵਾਲਾ ਹੀ ਜਾਣਦਾ ਆ। ਤੇ ਦਿਨਾਂ 'ਚ ਸਾਰਾ ਕੁਛ ਹੋ ਗਿਆ ਆ ਤੇ ਸਾਨੂੰ ਤਾਂ ਸਾਰੇ ਇਹੀ ਹੈਰਾਨ ਹੁੰਦੇ ਆ ਤੇ ਸਾਰਿਆਂ ਨੇ ਬਹੁਤ ਦੁੱਖ ਮਨਾਇਆ। ਦੇਖੋ ਜੀ, ਜੀਅ ਗਏ ਦਾ ਘਾਟਾ ਤਾਂ ਨਹੀਂ ਪੂਰਾ ਹੁੰਦਾ ਹੈਗਾ, ਤੇ ਜੋ ਉਹਨੂੰ ਉੱਪਰ ਵਾਲੇ ਨੂੰ ਮਨਜ਼ੂਰ ਆ। ਤੇ ਦੇਖੋ ਹੁਣ ਅਸੀਂ ਪਨੀਰੀ ਲਈ ਥਾਂ ਬਣਾ ਲਿਆ ਸਾਹਿਬ ਜੀ ਨੇ। ਪਨੀਰੀ ਹੋ ਗਈ ਲੇਟ ਸਾਡੀ, ਹੁਣ ਥਾਂ ਬਣਾ ਲਿਆ ਤਾਂ ਪਨੀਰੀ ਭੇਂ ਕੇ ਰੱਖੀ ਹੈ ਘਰ। ਤੇ ਕੱਲ੍ਹ ਬੀਜਣੀ ਆ, ਕੱਲ੍ਹ ਸਵੇਰੇ ਬੀਜਣਗੇ। ਤੇ ਹੁਣ ਥਾਂ ਬਣਾ ਕੇ ਤਾਂ ਮੋਟਰ ਮੇਰੇ ਖਿਆਲ ਚੱਲਦੀ, ਪਾਣੀ ਪੂਣੀ ਦੇਣਗੇ ਇਹਨੂੰ, ਗਿੱਲਾ ਕਰਨਗੇ ਥਾਂ ਨੂੰ। ਤੇ ਪਨੀਰੀ ਦੀ ਫਿਰ ਤਿਆਰੀ ਹੋ ਗਈ, ਬੀਜਣਗੇ ਫਿਰ ਅਗਲੇ ਮਹੀਨੇ ਤਿਆਰੀ ਹੋਣੀ ਝੋਨੇ ਬੀਜਣ ਦੀ। ਤੇ ਪਨੀਰੀ ਸਾਡੀ ਤਕਰੀਬਨ ਲੋਕਾਂ ਨੇ ਬੀਜ ਲਈ, ਅਸੀਂ ਥੋੜ੍ਹਾ ਲੇਟ ਹੋ ਗਏ। ਚਲੋ ਖੈਰ ਹੋ ਜਾਣੀ ਹੈ ਜੇ ਬੀਜਾਂਗੇ ਤਾਂ। ਦੇਖੋ ਹਵਾ ਕਿੱਦਾਂ ਚੱਲਣ ਡਈ ਆ। ਤੇ ਆਹ ਦੇਖੋ ਮੱਕੀ ਦੇ ਛੱਲੀਆਂ ਹੋ ਗਈਆਂ ਹੁਣ ਗਰਮੀਆਂ ਨੂੰ ਛੱਲੀਆਂ ਖਾਣ ਨੂੰ। ਤੇ ਐਨ ਥਾਂ ਸਵਾਰਾ ਹੋ ਗਿਆ ਪੂਰਾ, ਹੈ ਨਾ। ਘਾਹ ਘੂਹ ਹੋਵੇ ਤਾਂ ਫੇਰ ਨਹੀਂ ਪਨੀਰੀ ਸਹੀ ਉੱਗਦੀ, ਤਾਂ ਇਹਦਾ ਸਾਫ਼ ਸਫਾਈ ਹੋਵੇ ਤਾਂ ਸੋਹਣੀ ਲੱਗਦੀ ਆ। ਤੇ ਆਹ ਜਿਹੜੀ ਸੈਂਟਰ ਵਾਲੀ ਦੀ ਵੱਟ ਪਾਈ, ਇੱਥੇ ਬੀਜਣੀ ਨਾ, ਆਲੇ ਦੁਆਲੇ ਨਹੀਂ। ਇਹ ਥਾਂ ਵਧੀਆ ਹੈ, ਇੱਥੇ ਜਿੱਦਾਂ ਨਾ ਪਨੀਰੀ ਹੁੰਦੀ ਬਹੁਤ ਸੋਹਣੀ, ਮਲਦੀ ਬਹੁਤ ਵਧੀਆ ਪਨੀਰੀ ਇਹ। ਤੇ ਢੇਰ ਢੂਰ ਪਾ ਲਿਆ ਹੋਣਾ ਪਹਿਲਾਂ ਹੀ ਨਾ। ਵੈਸੇ ਉਹ ਪਹਿਲੇ ਥਾਂ ਬਹੁਤ ਸੋਹਣਾ, ਇੱਕ ਵਾਰੀ ਬੀਜੀ ਸੀ ਪਿਛਲੇ ਤੋਂ ਪਿਛਲੇ ਸਾਲ ਆਪਾਂ ਇੱਥੇ। ਤੇ ਬਹੁਤ ਸੋਹਣੀ ਪਨੀਰੀ, ਕਾਲੀ ਪਨੀਰੀ ਹੋਈ ਤੇ ਇੱਕਦਮ ਵਧੀਆ, ਰੀੜ ਨਹੀਂ ਮਰੀ ਵਿੱਚੋਂ। ਤੇ ਪਨੀਰੀ ਲਈ ਥਾਂ ਵਧੀਆ, ਤੇ ਇੱਥੇ ਅਸੀਂ ਬੀਜੀ ਪਿਛਲੇ ਸਾਲ, ਉੱਥੇ ਬੀਜੀ ਸੀਗੀ, ਉੱਥੇ ਸੂਤ ਜਿਹਾ ਨਹੀਂ ਆਈ। ਤੇ ਪਨੀਰੀ ਲਈ ਥਾਂ ਇੱਕਦਮ ਠੰਡਾ ਆ, ਵਧੀਆ ਆ। ਥਾਂ ਹੋ ਗਿਆ ਸਵਾਰਾ। ਮੋਟਰ ਚੱਲਣ ਡਈ, ਲਾਈਟ ਆਈ ਹੈ ਸਵੇਰੇ ਸਵੇਰੇ। ਬੰਦੇ ਕਦੇ ਘਾਟ ਤਾਂ ਬਹੁਤ ਮਹਿਸੂਸ ਹੁੰਦੀ ਹੈ, ਜਿੱਦਾਂ ਹੁਣ ਪਨੀਰੀ ਬੀਜਣੀ ਆ ਡਾਕਟਰ ਸਾਹਿਬ ਨੇ, ਤੇ ਡੈਡੀ ਨੇ ਨਾਲ ਨਾਲ ਦੱਸਣਾ ਵੀ ਤੂੰ ਇੰਨਾ ਮਤਲਬ ਆਹ ਰੱਖ, ਇੰਨਾ ਬੀ ਪਾ, ਸਾਰਾ ਇਹਨਾਂ ਨੂੰ ਤਜਰਬਾ ਉਹਨਾਂ ਨੂੰ ਬਹੁਤ ਹੁੰਦਾ ਸੀਗਾ। ਸਿਆਣੇ ਬੰਦਿਆਂ ਨੂੰ ਤਜਰਬੇ ਬਹੁਤ ਹੁੰਦੇ ਆ। ਦੱਸਣਾ, ਹਿਸਾਬ ਕਰਨਾ, ਮਿੰਟੋ ਮਿੰਟ ਹਿਸਾਬ ਕਰ ਲੈਣਾ ਤਾਂ ਉਂਗਲਾਂ ਤੇ ਹੀ। ਹਨਾ, ਸਾਨੂੰ ਅਸੀਂ ਫੋਨ ਲੈ ਕੇ ਕਰਦੇ ਆ, ਕਾਪੀਆਂ ਤੇ ਲੈ ਕੇ ਕਰਦੇ ਆ, ਬਹੁਤ ਹਿਸਾਬੀ ਸੀਗੇ। ਤੇ ਜਾਣ ਵਾਲੇ ਤਾਂ ਹੈ ਨਹੀਂ ਸੀਗੇ। ਦੇਖੋ, ਇੰਨੀ ਉਮਰ ਹੋ ਗਈ ਸੀ, ਕਦੀ ਗੋਡੇ ਗਿੱਟੇ ਦੀ ਪ੍ਰੋਬਲਮ, ਕਦੀ ਗੋਡੇ ਨਹੀਂ ਕਦੇ ਦੁਖੇ ਉਹਨਾਂ ਦੇ। ਤੇ ਜਦੋਂ ਦੇਖੋ ਧੁੱਪ ਕਿੰਨੀ ਆ, ਧੁੱਪ ਇੰਨੀ ਆ ਕਿ ਕਹਿੰਦੇ 45-50 ਡਿਗਰੀ ਤਾਪਮਾਨ ਹੋਇਆ ਪਿਆ, ਇੰਨਾ ਬੁਰਾ ਹਾਲ ਹੋਇਆ ਗਰਮੀ ਨਾਲ ਬਹੁਤ ਜ਼ਿਆਦਾ। ਤੇ ਭੜਾਸ ਨਹੀਂ ਛੱਡਣ ਡਈ ਧਰਤੀ ਬਹੁਤ ਜ਼ਿਆਦਾ ਗਰਮੀ ਆ। ਦੇਖੋ ਜੀ, ਰੁੱਤਾਂ ਆਉਂਦੀਆਂ ਮੁੜ ਮੁੜ ਕੇ, ਹੈ ਨਾ। ਤੇ ਕਹਿੰਦੇ ਨੇ ਮੋਏ ਮੂਲ ਨਹੀਂ ਆਉਂਦੇ ਹੈਗੇ, ਤੇ ਜਿਹੜੇ ਮੋਏ ਉਹ ਨਹੀਂ ਆਉਂਦੇ ਤੇ ਰੁੱਤਾਂ ਆ ਜਾਂਦੀਆਂ। ਤੇ 10:30 ਦਾ ਟਾਈਮ ਹੋ ਗਿਆ, ਦੇਖੋ 10:30 ਦਾ ਹੋ ਗਿਆ ਟਾਈਮ। ਤਾਂ ਹੁਣ ਆ ਗਏ ਅਸੀਂ ਘਰ। ਤੇ ਘਰ ਆ ਕੇ ਮੈਂ ਕੰਮ ਕਾਰ ਨਿਬੇੜੇ ਆਪਣੇ ਜਿਹੜੇ ਰਹਿੰਦੇ ਸੀਗੇ, ਰੋਟੀ ਪਾਣੀ ਦਿੱਤਾ ਬਣਾ ਕੇ ਗੁਰਲਾਲ ਹੁਣਾਂ ਨੂੰ, ਤੇ ਹੁਣ ਤਿਆਰ ਕਰਕੇ ਆਪ ਖਾਧੀ। ਤੇ ਥੋੜ੍ਹਾ ਮੇਰਾ ਬਾਕੀ ਹੋਰ ਕੰਮ ਰਹਿ ਗਿਆ ਹਜੇ, ਉਹ ਮੈਂ ਕਰਨਾ ਆ। ਤੇ ਸੋ ਇਹ ਗੱਲ ਆ, ਤੁਹਾਨੂੰ ਗੱਲ ਕਰਦੇ ਸੀ ਨਾ, ਅਚਾਨਕ ਦੁੱਖ ਇੰਨੇ ਆਏ ਵੀ ਬਹੁਤ ਜ਼ਿਆਦਾ। ਐਤਕੀ ਤਾਂ ਸਾਨੂੰ ਪਤਾ ਨਹੀਂ ਸੀ ਵੀ ਇੱਦਾਂ ਡੈਡੀ ਨੇ ਸਾਨੂੰ ਮਤਲਬ ਚੱਲ ਜਾਣਾ ਛੱਡ ਕੇ, ਹੈ ਨਾ। ਤੇ ਜਦੋਂ ਛੋਟਾ ਹੁੰਦਾ ਸੀਗਾ, ਜਦੋਂ ਡੈਡੀ ਦੇ ਹੱਥ ਵੱਢ ਹੋਏ ਆ, ਤੇ ਜਾਣੀ ਦੋਨੇ ਹੱਥ ਵੱਢ ਹੋ ਗਏ, ਇੱਥੇ ਜਦੋਂ ਸਾਡਾ ਵੱਡਾ ਕਮਰਾ ਨਾ ਹੈਗਾ, ਇੱਥੇ ਮਸ਼ੀਨ ਹੁੰਦੀ ਸੀ ਪੱਠੇ ਕੁਤਰਨ ਵਾਲੀ, ਤੇ ਇੱਥੇ ਰੱਖੀ ਹੁੰਦੀ ਸੀ ਅਸੀਂ ਉਹਦੇ ਉੱਤੇ, ਤੇ ਉੱਧਰ ਹਵੇਲੀ ਨਹੀਂ ਸੀ ਖੜ੍ਹੀ। ਤੇ ਦੇਖੋ ਜੀ, ਉਹ ਵੀ ਉਹ ਮਤਲਬ ਉਹਦਾ ਹੱਥ ਵੱਢ ਆ ਨਾ, ਉਹ ਦਿਨ ਵੀ ਆਹੀ ਦਿਨ ਸੀਗੀ ਮੇਰਾ।
ਤੇ ਉਹ ਜਦੋਂ ਸੀਨ ਚੇਤੇ ਆਉਂਦਾ ਨਾ ਸਾਨੂੰ ਹੱਥ ਵੱਢਿਆਂ ਦਾ, ਬਹੁਤ ਹੋਰ ਤਰ੍ਹਾਂ ਹੁੰਦੀ ਆ, ਉਹ ਮੌਕਾ ਚੇਤੇ ਕਰਕੇ, ਉਹ ਗੱਲਾਂ ਚੇਤੇ ਕਰਕੇ, ਹੈ ਨਾ। ਇਹਦੇ ਵਿਹੜੇ 'ਚ ਬੈਠੇ ਹੁੰਦੇ ਸੀਗੇ ਤਾਂ ਡੇਕਾਂ ਹੁੰਦੀਆਂ ਸਾਡੇ ਉਦੋਂ ਵਿਹੜੇ 'ਚ, ਤੇ ਇਹਦੇ ਕਮਰੇ ਉੱਧਰਲੀ ਸਾਈਡ ਇੱਧਰਲੀ ਸਾਈਡ ਹੈ ਨਹੀਂ ਸੀਗੇ, ਇੱਧਰ ਸਾਈਡ ਹੁੰਦੀ ਸੀਗੀ। ਤੇ ਡੈਡੀ ਨੇ ਜਿੱਦਾਂ ਬੇੜਾ ਬੂੜਾ ਵੱਟ ਲੈਂਦੇ ਆ, ਤੇ ਉਹ ਬੇੜਾ ਵੱਟਿਆ ਸੀਗਾ ਤੇ ਉਹ ਭਰੀ ਪਾਈ ਸੀ ਉਹਦੇ ਨਾਲ। ਉਹ ਬੇੜਾ ਨਾ ਅੜ ਗਿਆ ਮਸ਼ੀਨ ਵਿੱਚ, ਤੇ ਅੜ ਗਿਆ ਤੇ ਉਹ ਕੱਢਣ ਲੱਗਿਆ ਇੱਕ ਹੱਥ ਨਾਲ, ਤੇ ਉਹਦੇ ਨਾਲ ਦੂਜਾ ਹੱਥ ਵੀ ਆ ਗਿਆ। ਦੂਜਾ ਹੱਥ ਆ ਗਿਆ, ਨਾਲ ਹੀ ਦੋਨੇ ਹੱਥ ਚੱਲ ਗਏ, ਹੈ ਨਾ। ਜਦੋਂ ਚੀਕ ਵੱਜੀ ਨਾ, ਤੇ ਫਿਰ ਸਾਨੂੰ ਸੁਣਿਆ, ਫਿਰ ਦੌੜੇ ਭੱਜੇ ਫਟਾਫਟ, ਮਸ਼ੀਨ ਨੂੰ ਜਾ ਕੇ ਬੰਦ ਕੀਤਾ। ਪਰ ਮਸ਼ੀਨ ਦਾ ਵੀ ਇੰਨਾ ਗੇੜਾ ਸੀਗਾ ਵੀ ਉਹ ਪੂਰਾ ਚੱਕਰ ਕੱਢ ਕੇ ਫੇਰ ਹੀ ਖੜ੍ਹੀ ਹੋਈ। ਤਾਂ ਜਦ ਤੱਕ ਥੋੜ੍ਹਾ ਕੰਮ ਰਹਿ ਗਿਆ ਸੀਗਾ ਹੱਥ ਵੱਢ ਹੁੰਦਾ, ਤੇ ਫਿਰ ਵੀ ਅਸੀਂ ਖਿੱਚ ਧੂਹ ਕੇ, ਮਤਲਬ ਇੱਕ ਅੰਗੂਠਾ ਰਹਿ ਗਿਆ ਸੀਗਾ। ਤੇ ਇੰਨਾ ਉਹ ਚੇਤੇ ਕਰਕੇ ਸਮਾਂ ਮੈਨੂੰ ਤਾਂ ਹੋਰ ਤਰ੍ਹਾਂ ਹੁੰਦੀ ਆ। ਤੇ ਜਿਹੜੀ ਜਿੱਦਾਂ ਮੈਂ ਹੁਣ ਚੁੰਨੀ ਲਈ ਆ, ਦੁਪੱਟਾ, ਇਹ ਚਲੋ ਘਰ ਲੈਂਦੀ ਹੁੰਦੀ ਆ ਮੈਂ, ਤੇ ਇਹ ਦੋ ਹਿੱਸੇ ਕਰਕੇ ਫਿਰ ਦੋਨਾਂ ਹੱਥਾਂ ਦੇ ਬੰਨ੍ਹੇ ਫਟਾਫਟ, ਬੁਟਰੀ ਲੈ ਕੇ ਗਏ ਇੱਥੇ ਹੋਸਪਿਟਲ। ਤੇ ਦੇਖੋ ਜੀ, ਦੁੱਖ ਇੰਨੇ ਡੈਡੀ ਦੇ ਕਰਮਾਂ 'ਚ ਆਏ ਨਾ, ਬਹੁਤ ਜ਼ਿਆਦਾ। ਤੇ 2018 ਵਿੱਚ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ। ਹਾਰਟ ਦੀ ਪ੍ਰੋਬਲਮ ਹੋ ਗਈ, ਇੰਨੀ ਜ਼ਿਆਦਾ ਹੋ ਗਈ ਵੀ ਉਦੋਂ ਵੀ ਸਾਨੂੰ ਉਮੀਦ ਨਹੀਂ ਸੀ ਵੀ ਉਹ ਬਚ ਜਾਣਗੇ, ਹੈ ਨਾ, ਵੀ ਇੰਨਾ ਹੋ ਗਏ। ਪਰ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਠੀਕ ਹੋ ਗਏ। ਸੈਕੰਡ ਹਾਰਟ ਜਲੰਧਰ ਖੜ੍ਹਿਆ ਸੀ ਉਹਨਾਂ ਨੂੰ, ਤੇ ਚਲੋ ਠੀਕ ਹੋ ਗਏ, ਹੈ ਨਾ। ਦੂਜਾ ਇਹ ਦੁੱਖ, ਔਰ ਤੀਜਾ ਹੁਣ ਇਹ ਦੁੱਖ ਆਇਆ ਨਾ, ਇਹ ਤਾਂ ਲੈ ਕੇ ਗਿਆ। ਇੰਨਾ ਕੁ ਲੈਣਾ ਦੁੱਖ ਸੀਗਾ ਨਾ, ਤੇ ਸਾਨੂੰ ਪਤਾ ਨਹੀਂ ਸੀ ਵੀ ਇੱਦਾਂ ਹੋਣੀ। ਅਸੀਂ ਫਿਰ ਸਾਨੂੰ ਆਸ ਸੀ, ਹੈ ਨਾ, ਵੀ ਡੈਡੀ ਜੀ ਨੇ ਠੀਕ ਹੋ ਜਾਣਾ, ਫਿਰ ਅਸੀਂ ਜਲੰਧਰ ਲੈ ਗਏ, ਹੈ ਨਾ, ਵੀ ਚਲੋ ਹੁਣ ਵੀ ਠੀਕ ਹੋ ਜਾਣਾ। ਪਰ ਇਹ ਨਹੀਂ ਸਾਨੂੰ ਪਤਾ ਸੀ ਕਿ ਵੀ ਇੱਦਾਂ ਹੋ ਜਾਣੀ ਹੈ, ਵੀ ਇੱਦਾਂ ਹੋਊਗੀ, ਹੈ ਨਾ, ਇਹ ਸੋਚਿਆ ਵੀ ਨਹੀਂ ਸੀਗਾ। ਮਤਲਬ ਡੈਡੀ ਹੁਣੀ ਕੇਅਰ ਤੋਂ ਨਹੀਂ ਗਏ ਹੈਗੇ ਵੀ ਪੂਰੀ ਇਹਨਾਂ ਦੀ ਕੇਅਰ ਹੁੰਦੀ ਸੀਗੀ, ਪੂਰੀ ਇਹਨਾਂ ਦੀ ਸੇਵਾ ਹੁੰਦੀ ਸੀਗੀ, ਤੇ ਹੋਰ ਉਹਨਾਂ ਦੇ ਆਪਣੇ ਦੁੱਖ ਉਹਨਾਂ ਨੂੰ ਲੈ ਗਏ, ਤੇ ਹੋਰ ਘਰੋਂ ਨਹੀਂ ਸੀ ਦੁਖੀ ਹੁੰਦੇ ਸੀਗੇ। ਤੇ ਕਹਿਣਾ ਮੇਰੀ ਔਲਾਦ ਬਹੁਤ ਚੰਗੀ ਆ, ਮੈਂ ਬਹੁਤ ਸੌਖਾ ਆ। ਤੇ ਅੱਗੇ ਜੋ ਕਰਮਾਂ ਦਾ ਨਾ, ਚਲੋ ਜਾਣਾ ਤਾਂ ਆਪਾਂ ਸਾਰਿਆਂ ਨੇ ਇੱਥੋਂ, ਹੈ ਨਾ। ਕਹਿੰਦੇ ਹੁੰਦੇ ਆ ਵੀ ਆਪਾਂ ਲਿਖਾ ਕੇ ਆਏ ਟਾਈਮ ਆਪਣਾ ਉੱਪਰ, ਹੈ ਨਾ, ਆਪਾਂ ਨੂੰ ਪਤਾ ਕਿਸ ਟਾਈਮ ਆਪਾਂ ਜਾਣਾ ਆ, ਤੇ ਜਾਣਾ ਸਾਰਿਆਂ ਨੇ, ਗਰੀਬ ਨੇ ਵੀ ਉੱਥੇ ਜਾਣਾ, ਅਮੀਰ ਨੇ ਵੀ ਉੱਥੇ ਜਾਣਾ, ਸਾਰਿਆਂ ਨੇ ਉੱਥੇ ਜਾਣਾ ਆ। ਤੇ ਟਾਈਮ ਚਲੋ ਸਾਰਿਆਂ ਦਾ ਆਉਣਾ ਆ, ਤੇ ਲਿਖਿਆ ਹੁੰਦਾ, ਨਿਸ਼ਚਿਤ ਹੁੰਦਾ ਹੈ, ਪਰਮਾਤਮਾ ਨੇ ਕੀਤਾ ਹੁੰਦਾ ਹੈ। ਤੇ ਸਾਨੂੰ ਐਂ ਲੱਗਦਾ ਵੀ ਸਾਡੇ ਕੋਲ ਚੀਜ਼ ਕੋਈ ਗਵਾਚ ਗਈ ਹੁੰਦੀ ਇੱਥੋਂ। ਤੇ ਅੱਜ ਘੱਟੋ ਘੱਟ ਮੇਰਾ ਖਿਆਲ ਵੀ ਸ਼ਨੀਵਾਰ ਭੋਗ ਪਿਆ ਤੇ ਕੱਲ੍ਹ 11 ਹੋ ਗਏ, ਅੱਜ 12 ਦਿਨ ਹੋ ਗਏ ਘਰੋਂ ਗਿਆਂ ਨੂੰ, ਹੈ ਨਾ। ਘਰੋਂ ਗਿਆਂ ਨੂੰ 12 ਦਿਨ। ਅੱਗੇ ਇੰਨੇ ਦਿਨ ਅਸੀਂ ਰਹਿੰਦੇ ਨਹੀਂ ਹੁੰਦੇ ਸੀ, ਕਹਿੰਦੇ ਮੈਂ ਨਹੀਂ, ਉਹਨਾਂ ਨੇ ਕਹਿਣਾ ਵੀ ਮੈਂ ਨਹੀਂ ਜਾਣਾ ਕਿਤੇ, ਵੀ ਮੇਰਾ ਜੀਅ ਨਹੀਂ ਲੱਗਦਾ ਵਾਂਢੇ ਜਾ ਕੇ ਕਿਤੇ ਵੀ, ਮੈਂ ਨਾ ਨਿਆਣਾ ਛੱਡ ਕੇ ਜਾਣਾ ਨਹੀਂ ਕਿਤੇ ਵੀ, ਤੇ ਇੱਦਾਂ ਹੁੰਦਾ ਸੀਗਾ। ਤੇ ਹੁਣ ਦੇਖੋ ਪਰਮਾਤਮਾ ਦੇ ਘਰ ਚਲੋ ਚੱਲ ਗਏ ਆ, ਵਾਹਿਗੁਰੂ ਉਹਨਾਂ ਨੂੰ, ਮੈਂ ਤਾਂ ਕਹਿੰਦੀ ਹਾਂ ਸੁੱਖ ਸ਼ਾਂਤੀ ਉਹਦੀ ਰੂਹ ਨੂੰ ਦੇਵੇ, ਹੈ ਨਾ, ਸ਼ਾਂਤੀ, ਤੇ ਆਪਣੇ ਚਰਨੀਂ ਲਾਵੇ। ਤੇ ਜਿੰਨਾ ਵੀ ਸਮਾਂ ਸਾਡੇ ਨਾਲ ਸੀਗੇ ਲੰਘਿਆ, ਸਾਡੇ ਨਾਲ ਸਮਾਂ ਬਹੁਤ ਸੋਹਣਾ ਲੰਘਿਆ, ਬਹੁਤ ਵਧੀਆ। ਚਲੋ ਘਰੋਂ ਘਰੀ ਹੁੰਦਾ ਅੱਜ ਕੱਲ੍ਹ, ਕਿਸੇ ਟਾਈਮ ਲੜ ਵੀ ਪੈਣਾ ਤੇ ਬੋਲ ਵੀ ਪੈਣਾ, ਤੇ ਇੱਦਾਂ ਨਹੀਂ ਹੁੰਦਾ ਸੀਗਾ। ਤੇ ਬਹੁਤ ਵਧੀਆ ਸਮਾਂ ਲੰਘਿਆ।
ਮੇਰੇ ਨਾਲ ਤਾਂ ਬਹੁਤ ਹੁੰਦਾ ਸੀ ਉਹਨਾਂ ਦਾ, ਹੈ ਨਾ। ਤੇ ਇੰਨਾ ਹੁੰਦਾ ਸੀਗਾ, ਪਿਓ ਧੀ ਵਾਲਾ ਰਿਸ਼ਤਾ ਸੀ ਸਾਡਾ। ਤੇ ਵਾਹਿਗੁਰੂ ਆਪਣੀ ਚਰਨੀਂ ਲਾਵੇ ਉਹਨਾਂ ਨੂੰ, ਹੈ ਨਾ। ਤੇ ਅਸੀਂ ਤੇ ਇਹੀ ਅਰਦਾਸ ਕਰਦੇ ਹਾਂ ਤੇ ਆਪਣੇ ਲੜ ਲਾਉਣ ਤੇ ਉਹਨਾਂ ਦੀ ਰੂਹ ਨੂੰ ਜਿਹੜੀ ਆ ਸਵਰਗਾਂ 'ਚ ਵਾਸਾ ਮਿਲੇ, ਹੈ ਨਾ। ਤੇ ਵਾਹਿਗੁਰੂ, ਹੋਰ ਵਾਹਿਗੁਰੂ ਚੰਗੇ ਪਾਸੇ ਰੂਹ ਲਾਵੇ ਉਹਨਾਂ ਦੀ। ਤੇ ਨਾਲ ਜਿੱਦਾਂ ਹੁਣ ਇੰਨੀ ਗਰਮੀ ਪੈਣ ਡਈ ਆ, ਤੇ ਪਿਛਲੇ ਸਾਲ ਤੁਹਾਨੂੰ ਪਤਾ ਹੀ ਹੋਣਾ ਵੀ ਇੰਨੀ ਠੰਡ ਪਈ ਆ ਬਹੁਤ ਜ਼ਿਆਦਾ, ਵੀ ਹੱਦੋਂ ਵੱਧ ਠੰਡ ਪਈ ਆ, ਵੀ ਇੰਨਾ ਬਹੁਤ ਜ਼ਿਆਦਾ। ਤੇ ਜਿਹੜੀ YouTube ਆ ਨਾ, ਇਹ ਇੱਕ ਯਾਦਗਾਰ ਮੈਨੂੰ, ਜਿਹੜੀ YouTube ਆ ਉਹ ਇੱਕ ਯਾਦਗਾਰ ਆ ਵੀ ਕਿੰਨੇ ਸਾਲ ਪੁਰਾਣੀ ਆਪਾਂ ਵੀਡੀਓ ਆਪਾਂ ਦੇਖ ਸਕਦੇ, ਕੱਢ ਕੇ ਦੇਖ ਸਕਦੇ ਜਾਂ ਉਸ ਯਾਦ ਨੂੰ ਤਾਜ਼ਾ ਕਰ ਸਕਦੇ ਆ ਨਾ। ਤੇ ਮੈਂ ਇੱਦਾਂ ਹੀ ਨਾ ਵੀਡੀਓ ਕਿ 9-10 ਦਿਨ ਤੋਂ ਹੋ ਗਏ ਚਲੋ ਵੀਡੀਓ ਪਾਈ ਨੂੰ, ਜੀਅ ਨਹੀਂ ਕੀਤਾ ਪਾਉਣ ਨੂੰ ਨਾ, ਮਨ ਨੂੰ ਸਮਝਾਇਆ ਵੀ ਚਲੋ ਨਹੀਂ, ਇਹ ਚੈਨਲ ਚਲਾਉਣ ਵਾਸਤੇ ਨਾ ਵੀਡੀਓ ਪਾਉਣੀ ਆ, ਵਾਚ ਟਾਈਮ ਤਾਂ ਹੀ ਵਧੂਗਾ ਜੇ ਆਪਾਂ ਵੀਡੀਓ ਪਾਵਾਂਗੇ ਤਾਂ, ਹੈ ਨਾ, ਤੇ ਫੇਰ ਹੀ ਚੈਨਲ ਅੱਗੇ ਚੱਲੂਗਾ। ਤੇ ਬੜਾ ਮਨ ਖਰਾਬ ਹੋਇਆ ਵੀ ਸਾਡੇ ਲਈ ਸਾਰਾ ਕੁਛ ਖਤਮ ਹੋ ਚੁੱਕਾ ਆ। ਤੇ ਮੈਂ ਨਾ ਵੀਡੀਓ ਦੇਖਣ ਡਈ ਸੀਗੀ ਤੇ ਪਿਛਲੇ ਸਾਲ ਦੀਆਂ, ਜਿੱਦਾਂ ਲੋਹੜੀ ਦੀ ਅਸੀਂ ਬਚੀ ਸੀਗੀ, ਉਹ ਮੂੰਗਫਲੀ ਬਚੀ ਸੀ, ਤੇ ਮੈਨੂੰ ਡੈਡੀ ਕਹਿੰਦੇ ਵੀ ਇਹਦੇ ਵਿੱਚ ਗੁੜ ਪਾ ਕੇ ਤੇ ਇਹਦੇ ਵਿੱਚ ਤੂੰ ਨਾ ਗਿਰੀਆਂ ਕੱਢ ਕੇ ਤੇ ਇਹਨੂੰ ਕੁੱਲਰ ਬਣਾ ਇਹਦਾ। ਤੇ ਮੈਂ ਚੁੱਲ੍ਹੇ 'ਤੇ ਨਾ ਬਣਾਉਣ ਡਈ ਆ ਬੈਠੀ, ਤੇ ਲਾਗੇ ਬੈਠੇ ਆ ਡੈਡੀ ਹੁਣੀ, ਬੈਠਾ ਅੱਗ ਸੇਕਣ ਡਏ, ਕਿਉਂ ਠੰਡ ਬਹੁਤ ਪਈ ਤੇ ਅੱਗ ਬੜੀ ਸੇਕੀ ਐਤਕੀ ਅਸੀਂ ਵੀ ਪਿਛਲੇ ਸਾਲ ਵੀ ਇੰਨੀ ਅੱਗ ਤੇ ਮਤਲਬ ਦਾਲ ਸਬਜ਼ੀ ਨਹੀਂ ਬਣਾਈ ਜਿੰਨਾ ਮਤਲਬ ਅਸੀਂ ਅੱਗ ਸੇਕੀ ਆ। ਸਾਰਾ ਬਾਲਣ ਅਸੀਂ ਅੱਗ 'ਤੇ ਸੇਕਣ 'ਤੇ ਲਾ ਤਾ, ਹੈ ਨਾ। ਤੇ ਬੈਠੇ ਤੇ ਗੱਲਾਂ ਕਰਨ ਡਏ ਆ ਤੇ ਮੈਨੂੰ ਬੜਾ ਹੋਇਆ ਦੇਖ ਕੇ, ਮੈਂ ਕਿਹਾ ਦੱਸੋ ਵਾਹਿਗੁਰੂ ਆਪੇ ਹੀ ਸਾਰਾ ਕੁਛ ਕਰਾਈ ਜਾਂਦਾ, ਹੈ ਨਾ। ਆਪਣੀ ਵੀਡੀਓ ਬਣਾ ਲਈ ਮੈਂ ਤੇ ਚਲੋ ਹੁਣ ਮੈਂ ਦੇਖਦੀ ਆ ਤੇ ਇੱਕ ਯਾਦਗਾਰ ਆ ਹੈ ਨਾ, YouTube ਇੱਕ ਯਾਦਗਾਰ ਆ। ਤੇ ਜਦੋਂ ਮਰਜ਼ੀ ਮੈਂ ਕੱਢ ਕੇ ਦੇਖ ਲਓ ਨਾ। ਤੇ ਮੈਨੂੰ ਬੜਾ ਹੀ ਹੋਰ ਤਰ੍ਹਾਂ ਹੋਇਆ ਤੇ ਮੈਂ ਕਿਹਾ ਦੱਸੋ, ਦੇਖੋ ਪਰਮਾਤਮਾ ਨੂੰ ਕੀ ਚੰਗਾ ਲੱਗਦਾ, ਹੈ ਨਾ। ਤੇ ਸੋ ਇਹ ਗੱਲ ਆ। ਹਾਂਜੀ, ਵੀਡੀਓ ਬਣਾਉਣੀ ਤੇ ਇੱਕ ਯਾਦਗਾਰ ਬਣ ਗਈ ਆ। ਨਾਲੇ ਕੁਛ ਕੁ ਰਿਸ਼ਤੇਦਾਰ ਹੈਗੇ ਆ ਵੀ ਨਹੀਂ ਉਹਨਾਂ ਦਾ ਫੋਨ ਆਇਆ, ਨਹੀਂ ਉਹਨਾਂ ਨੇ ਅਫਸੋਸ ਕੀਤਾ, ਚਲੋ ਕੋਈ ਗੱਲ ਨਹੀਂ, ਮਰਜ਼ੀ ਉਹਨਾਂ ਦੀ। ਪਰ ਸਾਰਿਆਂ ਨੇ ਹੀ ਫੋਨ ਕਰਕੇ ਦੂਰੋਂ ਦੂਰ, ਕੈਨੇਡਾ, ਅਮਰੀਕਾ ਤੋਂ ਸਾਰਿਆਂ ਨੇ ਫੋਨ ਕੀਤਾ, ਅਫਸੋਸ ਕੀਤਾ। ਚਲੋ ਜੀ, ਆਪਣਾ ਫਰਜ਼ ਆ। ਸਿਆਣੇ ਕਹਿੰਦੇ ਹੁੰਦੇ ਨਾ ਵੀ ਖੁਸ਼ੀ ਦੇ ਕੰਮ ਤੋਂ ਰਹਿ ਜਾਈਏ ਤੇ ਪਰ ਗਮੀ ਦੇ ਕੰਮ ਤੋਂ ਨਾ ਰਹੀਏ, ਹੈ ਨਾ। ਦੁੱਖ ਵਿੱਚ ਸ਼ਾਮਲ ਹੋਈਏ, ਦੁੱਖ ਘੱਟ ਜਾਂਦਾ ਹੈ, ਖੁਸ਼ੀ ਸ਼ਾਮਲ ਹੋਈਏ, ਵੱਧ ਜਾਂਦਾ ਹੈ, ਵੱਧ ਜਾਂਦੀ ਆ। ਤੇ ਬਹੁਤ ਮਨ ਨੂੰ ਖੁਸ਼ੀ ਜਿਹੀ ਹੋਈ, ਮਤਲਬ ਸਾਡੇ ਵੀ ਸਾਨੂੰ ਵੀ ਸਾਡਾ ਦੁੱਖ ਵੀ ਕਿਸੇ ਨੇ ਮੰਨਿਆ, ਹਾਂ ਵੀ ਇਹਨਾਂ ਦੁੱਖ ਸਾਡਾ ਦੁੱਖ ਆ। ਪਰ ਕਈ ਲੋਕ ਹੈਗੇ ਆ ਇੰਨੇ ਕਠੋਰ ਹੈਗੇ ਆ ਜਿਹੜੇ ਟਸ ਤੋਂ ਮਸ ਨਹੀਂ ਹੁੰਦੇ ਹੈਗੇ, ਹੈ ਨਾ। ਚਲੋ ਕੋਈ ਗੱਲ ਨਹੀਂ, ਖੈਰ ਵਾਹਿਗੁਰੂ, ਚਲੋ ਟਾਈਮ ਸਾਰਿਆਂ ਦੇ ਖੜ੍ਹੇ ਹੁੰਦੇ ਆ ਨਾ, ਇਹ ਵੀ ਇਹ ਨਾ ਕਵੇ ਕੋਈ ਵੀ ਸਾਡੇ 'ਤੇ ਕੋਈ ਟਾਈਮ ਨਹੀਂ ਆਉਣਾ ਹੈਗਾ ਇਹ, ਪਰ ਦੁੱਖ ਨੂੰ ਦੁੱਖ ਸਮਝਣਾ ਚਾਹੀਦਾ ਹੈ, ਦੁੱਖ ਵਿੱਚ ਸ਼ਰੀਕ ਹੋਣਾ ਚਾਹੀਦਾ ਆ।
ਤੇ ਪਿੰਡ ਦੇ ਵੀ ਬਹੁਤ ਜ਼ਿਆਦਾ ਮਤਲਬ ਸਾਡੇ ਭੂਆ ਜੀ ਹੁਣੀ ਬਜਾਜਾਂ ਤੋਂ, ਤੁਸੀਂ ਦੇਖਦੇ ਹੋਣੇ ਅਕਸਰ ਵੀਡੀਓ ਵਿੱਚ, ਬਹੁਤ ਚੰਗੇ ਆ, ਬਹੁਤ ਵਧੀਆ ਭੂਆ ਜੀ ਹੁਣੀ। ਦੇਖੋ, 10 ਦਿਨ ਉੱਥੇ ਆਉਂਦੇ ਰਹੇ ਆ ਮੇਰੇ ਕੋਲ, ਮੇਰੇ ਨਾਲ ਹੈਲਪ ਕਰਾਉਣੀ ਤੇ ਸਵੇਰ ਨੂੰ ਆ ਜਾਣਾ, ਸ਼ਾਮ ਨੂੰ ਜਾਣਾ ਉਹਨੇ, ਨਾਲ ਹੀ ਉਹਨਾਂ ਦਾ ਮੁੰਡਾ, ਦੋਨੇ ਮਾਂ ਪੁੱਤ ਨੇ। ਦੇਖੋ, ਜਿਹੜਾ ਔਖੇ ਵੇਲੇ ਕੰਮ ਆਇਆ ਨਾ ਆਪਣੇ ਆਪਾਂ ਨੂੰ, ਤਾਂ ਉਹੀ ਚੰਗਾ ਲੱਗਦਾ, ਉਹੀ ਜਿੱਦਾਂ ਕਹਿੰਦੇ ਹੁੰਦੇ ਆ, ਸਾਥੀ ਹੁੰਦਾ ਸੱਚਾ ਨਾ, ਜਿਹੜਾ ਔਖੇ ਵੇਲੇ ਕੰਮ ਆਵੇ। ਤੇ ਭੂਆ ਜੀ ਹੁਣੀ ਬਹੁਤ ਵਧੀਆ ਆ ਤੇ ਬਹੁਤ ਚੰਗੇ ਆ, ਬਹੁਤ ਸੁਭਾਅ ਦੇ ਠੰਡੇ ਆ। ਤੇ ਉਹਨਾਂ ਨੇ ਮੇਰੇ ਨਾਲ ਬੜੀ ਹੈਲਪ ਕਰਾਈ ਤੇ ਮੈਨੂੰ ਬੜਾ ਹੀ ਸਹਿਯੋਗ ਮਿਲਿਆ ਤੇ ਬਹੁਤ ਮੈਨੂੰ ਵਧੀਆ ਲੱਗਾ, ਹੈ ਨਾ। ਤੇ ਸਾਡੇ ਹੋਰ ਵੀ ਆਂਢ ਗੁਆਂਢ ਭੈਣ ਭਰਾ ਸਾਡੇ, ਹੈ ਨਾ, ਜਿਨ੍ਹਾਂ ਨੇ ਮਤਲਬ ਸਾਡੀ ਜਿੱਦਣ ਡੈਡੀ ਜੀ 9 ਤਰੀਕ ਨੂੰ ਪੂਰੇ ਹੋਏ ਆ, ਵੀਰਵਾਰ ਨੂੰ, ਹੈ ਨਾ, ਤੇ ਰਾਤ ਰੱਖਿਆ ਉਹਨਾਂ ਨੂੰ, ਤੇ ਰਾਤ ਰੱਖਿਆ ਤੇ ਉਹ ਰਾਤ ਬਹੁਤ ਔਖੀ ਹੈ। ਵਾਹਿਗੁਰੂ ਦੇਵੇ ਨਾ ਕਿਸੇ ਨੂੰ ਰਾਤ, ਉਹ ਜਿੰਨੀ ਕੱਟਣੀ ਔਖੀ ਰਾਤ ਉਹ, ਬਹਿ ਬਹਿ ਕੇ, ਉੱਠ ਕੇ, ਨਾ ਚੈਨ ਆਵੇ ਨਾ ਨੀਂਦ ਆਵੇ। ਤੇ ਸਾਡੇ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਏ ਆ, ਬਹੁਤ ਮੈਂ ਕਹਿੰਦੀ ਸਹਿਯੋਗ ਦਿੱਤਾ ਉਹਨਾਂ ਨੇ, ਸਾਨੂੰ ਦੁੱਖ ਮਹਿਸੂਸ ਨਹੀਂ ਹੋਣ ਦਿੱਤਾ। ਪਰ ਦੁੱਖ ਤਾਂ ਹੁੰਦਾ ਤਾਂ ਬਹੁਤ ਆ, ਪਰ ਹੌਲੀ ਹੌਲੀ ਪਤਾ ਲੱਗਦਾ ਬੰਦੇ ਨੂੰ। ਹਾਂਜੀ, ਇਹ ਕਲਿੱਪ ਜਿਹੜੀ ਇਹ ਭੋਗ ਦੀ ਸੀਗੀ ਬਾਬਾ ਹੰਦਾਲ ਗੁਰਦੁਆਰਾ ਸਾਹਿਬ ਦੀ। ਤੇ ਦੇਖੋ, ਸਾਰੇ ਭੈਣ ਭਰਾ, ਸਕੇ ਸੰਬੰਧੀ, ਰਿਸ਼ਤੇਦਾਰ ਸਾਰੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ ਆ। ਦੇਖੋ ਜੀ, ਇਕੱਲਾ ਤਾਂ ਵੈਸੇ ਕਹਿੰਦੇ ਹੁੰਦੇ ਕੋਈ ਵੀ ਨਹੀਂ ਵੱਡਾ ਹੈਗਾ, ਸਭ ਭੈਣ ਭਰਾਵਾਂ ਨਾਲ ਹੀ ਚੰਗਾ ਲੱਗਦਾ ਆ। ਤੇ ਹੋਰ ਮੰਮੀ ਹੋਣੀ, ਭਾਬੀ ਹੋਣੀ, ਸਾਰੇ ਜਾਣੇ ਆਏ ਤੇ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਆ ਤੇ ਸਾਰੇ ਰਿਸ਼ਤੇਦਾਰ ਪਿੰਡ ਦੇ। ਤੇ ਇਹ ਛੋਟੀ ਜਿਹੀ ਕਲਿੱਪ ਮੈਂ ਲਈ ਸੀਗੀ, ਸਿਰਫ ਯਾਦਗਾਰ ਵਾਸਤੇ ਬਣਾਈ ਸੀਗੀ ਤੇ ਮੈਂ ਥੋੜ੍ਹੀ ਰੱਖੀ ਸੀ, ਚਲੋ ਮੈਂ ਕਿਹਾ ਵਿੱਚ ਐਡ ਕਰੂੰਗੀ ਇਹ, ਤੇ ਇੱਕ ਯਾਦਗਾਰੀ ਬਣ ਜਾਂਦੀ ਹੈ ਜੀ ਇਹ। ਬਹੁਤੀ ਨਹੀਂ ਬਣਾਈ ਮੈਂ, ਤੇ ਨਾ ਮੇਰਾ ਟਾਈਮ ਲੱਗਾ ਤੇ ਨਾ ਆਪਾਂ ਬਣਾਉਂਦੇ ਚੰਗੇ ਲੱਗਦੇ ਨਾ ਬਹੁਤੀ। ਤੇ ਇਹ ਕੋਈ ਖੁਸ਼ੀ ਦਾ ਨਹੀਂ ਪ੍ਰੋਗਰਾਮ ਸੀਗਾ, ਤੇ ਸਿਰਫ ਯਾਦਗਾਰ ਵਾਸਤੇ ਮੈਂ ਇੰਨੀ ਕੁ ਕਲਿੱਪ ਬਣਾਈ ਆ, ਜੋ ਆਪਣੀ ਯਾਦਗਾਰ ਬਣੀ ਰਵੇ, ਹੈ ਨਾ। ਜਦੋਂ ਵੀ ਜੀਅ ਕਰੇ ਮੈਂ ਕੱਢ ਕੇ ਦੇਖ ਲਵਾਂ। ਤੇ ਸਾਰਿਆਂ ਨੇ ਮਤਲਬ ਬਹੁਤ ਸਹਿਯੋਗ ਦਿੱਤਾ, ਸ਼ਾਮਿਲ ਹੋਏ ਆ ਇਸ ਦੁੱਖ ਦੀ ਘੜੀ ਵਿੱਚ ਤੇ ਸ਼ਾਮਿਲ ਹੋ ਕੇ ਦੁੱਖ ਨੂੰ ਘਟਾਇਆ। ਤੇ ਆਪਣਾ ਫਰਜ਼ ਵੀ ਬਣਦਾ ਆਪਣੇ ਭੈਣ ਭਰਾ ਦੁੱਖ ਵਿੱਚ ਸ਼ਾਮਿਲ। ਫਰਜ਼ ਬਣਦਾ ਭੈਣ ਭਰਾ ਦਾ, ਬਣਨਾ ਵੀ ਚਾਹੀਦਾ। ਤਾਂ ਮੈਂ ਵੀ ਸਾਰੇ ਆਪਣੇ ਰਿਸ਼ਤੇਦਾਰਾਂ ਦੇ ਕਿਸੇ ਵੀ ਪ੍ਰੋਗਰਾਮ ਚੰਗੇ ਮਾੜੇ ਤੋਂ ਪਿੱਛੇ ਨਹੀਂ ਪੈਂਦੀ ਹੁੰਦੀ, ਮੈਂ ਵੀ ਸਾਰਿਆਂ ਦੇ ਪਹੁੰਚਦੀ ਹਾਂ। ਤੇ ਇਸ ਕਰਕੇ ਸਾਰੇ ਵੀ ਮੇਰੇ ਪ੍ਰੋਗਰਾਮ 'ਤੇ ਆਏ ਆ, ਹੈ ਨਾ। ਤੇ ਵਧੀਆ ਲੱਗਦਾ ਜੀ। ਆਪਾਂ ਅੱਜ ਕੱਲ੍ਹ ਆਪਾਂ ਕਿਸੇ ਦੇ ਜਾਵਾਂਗੇ ਤਾਂ ਫਿਰ ਕੀ ਹੁੰਦਾ, ਕੋਈ ਖਾਣ ਦਾ ਭੁੱਖਾ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ। ਸਿਰਫ ਅੱਜ ਕੱਲ੍ਹ ਦੁਨੀਆ ਨੋਟ ਕਰਦੀ ਸਾਡੇ ਕੌਣ ਆਇਆ ਚੰਗੇ ਮਾੜੇ ਪ੍ਰੋਗਰਾਮ 'ਤੇ ਨਾ। ਸੋ ਇਹ ਗੱਲ ਆ। ਸਾਡੇ ਪਿੰਡ ਦੇ ਲਾਗੇ, ਪਿੰਡ ਦੇ ਹੈਗੇ ਹਜ਼ੂਰੀ ਰਾਗੀ, ਇਹਨਾਂ ਨੇ ਕੀਰਤਨ ਰਸ ਭਿੰਨਾ ਕੀਤਾ, ਬਹੁਤ ਵਧੀਆ ਗੁਰਬਾਣੀ ਬਾਰੇ ਦੱਸਿਆ, ਹੈ ਨਾ। ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਆ, ਵੀ ਸਾਰਿਆਂ ਨੇ ਜਾਣਾ ਆ, ਹੈ ਨਾ, ਆਪੋ ਆਪਣੀ ਵਾਰੀ 'ਤੇ। ਤੇ ਹੋ ਸਕੇ ਸੰਬੰਧੀ ਸਾਰੇ ਜਾਣੇ ਰਿਸ਼ਤੇਦਾਰ ਪਿੰਡ ਦੇ ਨਾ, ਸਾਰਿਆਂ ਨੇ ਮਤਲਬ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਆ, ਜੋ ਦੁੱਖ ਨੂੰ ਘਟਾਇਆ ਰਲ ਕੇ, ਹੈ ਨਾ।
ਤੇ ਆਪਾਂ ਨੂੰ ਮਾਪਿਆਂ ਨੇ ਆਪਣੀ ਸੇਵਾ ਕਰਨੀ ਚਾਹੀਦੀ ਹੈ, ਦਿਖਾਵੇ ਨਹੀਂ ਕਰਨੀ ਚਾਹੀਦੀ, ਦਿਲੋਂ ਸੇਵਾ ਕਰਨੀ ਚਾਹੀਦੀ ਆ ਤੇ ਆਪਾਂ ਨੂੰ ਫਿਰ ਕੋਈ ਪਛਤਾਵਾ ਨਹੀਂ ਹੁੰਦਾ। ਇੱਧਰ ਆ ਗਈ ਹੁਣ ਮੈਂ ਲੰਗਰ ਹਾਲ ਵਿੱਚ ਤੇ ਦੇਖੋ ਪਕੌੜੇ, ਮਤਲਬ ਚਾਹ ਦਾ ਪ੍ਰੋਗਰਾਮ ਹੀ ਇਹ ਤੇ ਮਤਲਬ ਜਿਹੜੇ ਲੰਗਰ ਦਾ ਪ੍ਰੋਗਰਾਮ ਆ ਉਹਦੇ ਮੈਂ ਨਹੀਂ ਵੀਡੀਓ ਬਣਾਈ, ਨਹੀਂ ਕਲਿੱਪ ਮੈਂ ਰੱਖੀ ਆ। ਦੇਖੋ ਜੀ, ਦੁਨੀਆਂਦਾਰੀ ਸਾਰਾ ਕੁਛ ਕਰਨਾ ਪੈਂਦਾ ਹੈ ਨਾ। ਤੇ ਕਹਿਣ ਵਾਲੇ ਕਹਿੰਦੇ ਆ ਵੀ ਨਾਲ ਕੀ ਲੈ ਜਾਂਦਾ ਬੰਦਾ ਜਦੋਂ ਜਾਂਦਾ ਹੈ ਨਾ, ਸਾਰਾ ਕੁਛ ਇੱਥੇ ਛੱਡ ਜਾਂਦਾ। ਤੇ ਚਲੋ ਠੀਕ ਆ, ਮੰਨਣਾ ਵੀ ਚਾਹੀਦਾ ਹੈ ਨਾ ਇਸ ਗੱਲ ਨੂੰ, ਤੇ ਸਾਰਾ ਕੁਛ ਪਰਮਾਤਮਾ ਦੇ ਸਾਰਾ ਕੁਛ ਹੁੰਦਾ। ਤੇ ਚਲੋ Sat shree akal ਸਾਰਿਆਂ ਨੂੰ। ਹੁਣ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। Sat shree akal ਸਾਰਿਆਂ ਨੂੰ।